ਦੋਸਤੋ, ਅੱਜ ਫੇਰ ਹਾਜ਼ਰ ਹੋਏ ਹਾਂ ਇੱਕ ਨਵੀਂ ਰੈਸਪੀ ਦੇ ਨਾਲ। ਅੱਜ ਅਸੀਂ ਬਣਾ ਰਹੇ ਹਾਂ ਗਾਜਰ, ਗੋਭੀ ਅਤੇ ਸ਼ਲਗਮ ਦਾ ਖੱਟਾ ਮਿੱਠਾ ਥੋੜਾ ਜਿਹਾ ਤਿੱਖਾ ਅਚਾਰ। ਇਸ ਤਰ੍ਹਾਂ ਅਗਰ ਤੁਸੀਂ ਅਚਾਰ ਬਣਾ ਲਵੋਗੇ ਤਾਂ ਤੁਸੀਂ ਇਸ ਅਚਾਰ ਨੂੰ ਸਾਲ ਕੀ ਸਾਲ ਤੋਂ ਵੱਧ ਵੀ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੋਵੇਗਾ। ਦੋਸਤੋ, ਜਿੰਨਾ ਵੀ ਵੀਰਾਂ, ਭੈਣਾਂ, ਦੋਸਤਾਂ, ਮਿੱਤਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ। ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਆਪ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel CAPITAL'S FOOD ਦੇ ਵਿੱਚ। ਇਸ ਲਈ ਅਸੀਂ ਇੱਕ ਗੋਭੀ ਦਾ ਵੱਡਾ ਫੁੱਲ, ਜਾਣੀ ਕਿ ਤਕਰੀਬਨ ਤਕਰੀਬਨ ਅੱਧਾ ਕਿਲੋ, ਤੇ ਨਾਲ ਹੀ ਅਸੀਂ ਚਾਰ ਤੋਂ ਪੰਜ ਵੱਡੀਆਂ ਗਾਜਰਾਂ ਤੇ ਪੰਜ ਛੇ ਪੀਸ ਸ਼ਲਗਮ ਦੇ, ਉਹਨਾਂ ਨੂੰ ਕੱਟ ਕੇ ਇੱਕ ਦਿਨ ਸੁਕਾ ਲਿਆ ਧੁੱਪ ਦੇ ਵਿੱਚ, ਹਲਕੀ ਧੁੱਪ ਦੇ ਵਿੱਚ। ਤੇ ਪਹਿਲਾਂ ਆਪਾਂ ਕਰਾਂਗੇ ਅਚਾਰ ਦੇ ਲਈ ਮਸਾਲਾ ਤਿਆਰ। ਮਸਾਲਾ ਤਿਆਰ ਕਰਨ ਦੇ ਲਈ ਅਸੀਂ ਇੱਕ ਪੈਨ ਨੂੰ ਗਰਮ ਕੀਤਾ, ਉਸ ਦੇ ਵਿੱਚ ਪਾਈਆਂ ਚਾਰ ਵੱਡੀਆਂ ਇਲਾਇਚੀਆਂ ਤੇ ਨਾਲ ਹੀ ਪਾਵਾਂਗੇ ਦੋ ਵੱਡੇ ਚਮਚੇ ਜੀਰੇ ਦੇ, ਇੱਕ ਚਮਚਾ ਪਾਵਾਂਗੇ ਕਾਲੀ ਮਿਰਚ ਦਾ। ਇਸ ਮਸਾਲੇ ਨੂੰ ਆਪਾਂ ਥੋੜਾ ਜਿਹਾ ਰੋਸਟ ਕਰਾਂਗੇ ਤਾਂ ਕਿ ਇਸ ਦੀ ਨਮੀ ਨਿਕਲ ਜਾਵੇ। ਲਓ, ਆਪਣਾ ਮਸਾਲਾ ਚੰਗੀ ਤਰ੍ਹਾਂ ਰੋਸਟ ਹੋ ਗਿਆ। ਹੁਣ ਆਪਾਂ ਇਸ ਨੂੰ ਪਾਵਾਂਗੇ ਇੱਕ ਗ੍ਰਾਈਂਡਰ ਜਾਰ ਦੇ ਵਿੱਚ ਤੇ ਨਾਲ ਹੀ ਆਪਾਂ ਪਾਵਾਂਗੇ ਚਾਰ ਤੋਂ ਪੰਜ ਵੱਡੇ ਚਮਚੇ ਪੀਲੀ ਸਰੋਂ ਦੇ। ਦੋਸਤੋ, ਇਹਨੂੰ ਅਚਾਰ ਵਾਲੀ ਸਰੋਂ ਵੀ ਕਹਿੰਦੇ ਨੇ। ਤੇ ਇਸ ਨੂੰ ਆਪਾਂ ਬਰੀਕ ਪਾਊਡਰ ਬਣਾਉਣਾ ਤੇ ਨਾਲ ਹੀ ਆਪਾਂ ਅਚਾਰ ਦੇ ਲਈ ਚਾਸ਼ਨੀ ਤਿਆਰ ਕਰਾਂਗੇ। ਇੱਕ ਪੈਨ ਦੇ ਵਿੱਚ ਆਪਾਂ ਪਾਇਆ ਤਕਰੀਬਨ ਤਕਰੀਬਨ ਸੌ ਗ੍ਰਾਮ ਸਿਰਕਾ, ਉਸ ਦੇ ਵਿੱਚ ਆਪਾਂ ਦੋ ਸੌ ਗ੍ਰਾਮ ਪਾਇਆ ਗੁੜ। ਹੌਲੀ ਹੌਲੀ ਆਪਣਾ ਗੁੜ ਸਿਰਕੇ ਦੇ ਵਿੱਚ ਚੰਗੀ ਤਰ੍ਹਾਂ ਪਿਘਲ ਜਾਵੇਗਾ ਤੇ ਇਸ ਦੀ ਆਪਾਂ ਇੱਕ ਵਧੀਆ ਚਾਸ਼ਨੀ ਬਣਾਉਣੀ ਹੈ। ਦੋਸਤੋ, ਆਪਣੀ ਇਹ ਚਾਸ਼ਨੀ ਦੋ ਤੋਂ ਤਿੰਨ ਮਿੰਟ ਦੇ ਵਿੱਚ ਹੀ ਬਣ ਕੇ ਤਿਆਰ ਹੋ ਜਾਵੇਗੀ। ਇਸ ਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ। ਜਦੋਂ ਉਬਾਲ ਆ ਜਾਵੇ ਤਾਂ ਉਸ ਤੋਂ ਬਾਅਦ ਆਪਾਂ ਸਿਰਫ ਤੇ ਸਿਰਫ ਇੱਕ ਮਿੰਟ ਪਕਾਉਣਾ। ਆਪਣੀ ਚਾਸ਼ਨੀ ਬਣ ਕੇ ਬਿਲਕੁਲ ਤਿਆਰ ਹੈ। ਇਸ ਨੂੰ ਆਪਾਂ ਇੱਕ ਸਾਈਡ ਤੇ ਰੱਖ ਦੇਵਾਂਗੇ। ਹੁਣ ਆਪਾਂ ਇੱਥੇ ਇੱਕ ਕੜਾਹੀ ਦੇ ਵਿੱਚ ਪਾਵਾਂਗੇ ਦੋ ਸੌ ਗ੍ਰਾਮ ਸਰ੍ਹੋਂ ਦਾ ਤੇਲ। ਦੋਸਤੋ, ਅਚਾਰ ਤੁਸੀਂ ਸਰ੍ਹੋਂ ਦੇ ਤੇਲ ਵਿੱਚ ਹੀ ਬਣਾਉਣਾ। ਅਗਰ ਤੁਸੀਂ ਸਰ੍ਹੋਂ ਦਾ ਤੇਲ ਨਹੀਂ ਵਰਤਣਾ, ਕੋਈ ਹੋਰ ਤੇਲ ਹੈ ਤਾਂ ਉਹਦੇ ਵਿੱਚ ਵੀ ਬਣਾ ਸਕਦੇ ਹੋ, ਪਰ ਸਰ੍ਹੋਂ ਦੇ ਤੇਲ ਵਿੱਚ ਅਚਾਰ ਬਹੁਤ ਵਧੀਆ ਬਣੇਗਾ। ਜਦੋਂ ਆਪਣਾ ਤੇਲ ਥੋੜਾ ਜਿਹਾ ਧੂੰਆਂ ਛੱਡ ਦੇਵੇ ਤਾਂ ਉਸ ਦੇ ਵਿੱਚ ਆਪਾਂ ਪਾਵਾਂਗੇ ਦੋ ਵੱਡੇ ਚਮਚ ਲਸਣ ਬਰੀਕ ਕੀਤਾ ਹੋਇਆ ਤੇ ਨਾਲ ਹੀ ਆਪਾਂ ਪਾਵਾਂਗੇ ਦੋ ਵੱਡੇ ਚਮਚ ਅਦਰਕ ਬਰੀਕ ਕੀਤਾ ਹੋਇਆ। ਤੇਲ ਦੇ ਵਿੱਚ ਆਪਾਂ ਅਦਰਕ ਤੇ ਲਸਣ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਇੱਕ ਤੋਂ ਦੋ ਮਿੰਟ ਦੇ ਵਿੱਚ ਹੀ ਆਪਣਾ ਲਸਣ ਤੇ ਅਦਰਕ ਚੰਗੀ ਤਰ੍ਹਾਂ ਪੱਕ ਜਾਵੇਗਾ। ਪੱਕਣ ਤੋਂ ਬਾਅਦ ਆਪਾਂ ਇਸ ਦੇ ਵਿੱਚ ਪਾਵਾਂਗੇ ਦੋ ਵੱਡੇ ਚਮਚ ਲਾਲ ਮਿਰਚ ਤੇ ਇੱਕ ਚਮਚ ਆਪਾਂ ਪਾਵਾਂਗੇ ਹਲਦੀ। ਹਲਦੀ ਪਾ ਕੇ ਆਪਾਂ ਇਸ ਨੂੰ ਹਿਲਾਵਾਂਗੇ ਚੰਗੀ ਤਰ੍ਹਾਂ। ਆਪਣੇ ਜਦੋਂ ਹਲਦੀ ਤੇ ਮਿਰਚ ਪੱਕ ਗਈ ਤੇ ਨਾਲ ਹੀ ਆਪਾਂ ਜੋ ਮਸਾਲਾ ਤਿਆਰ ਕੀਤਾ ਸੀ, ਉਸ ਮਸਾਲੇ ਨੂੰ ਇਸ ਵਿੱਚ ਪਾ ਦੇਵਾਂਗੇ। ਇੱਕ ਤੋਂ ਦੋ ਮਿੰਟ ਆਪਾਂ ਆਪਣੇ ਮਸਾਲੇ ਨੂੰ ਚੰਗੀ ਤਰ੍ਹਾਂ ਤੇਲ ਦੇ ਵਿੱਚ ਭੁੰਨਣਾਗਾ ਤਾਂ ਜੋ ਮਸਾਲਿਆਂ ਦਾ ਕੱਚਾਪਣ ਨਿਕਲ ਜਾਵੇ। ਇਸ ਤੋਂ ਬਾਅਦ ਆਪਾਂ ਕੀ ਕਰਨਾ, ਜੋ ਆਪਾਂ ਸਬਜ਼ੀਆਂ ਕੱਟੀਆਂ ਸੀ, ਸਾਰੀਆਂ ਸਬਜ਼ੀਆਂ ਆਪਣੀਆਂ ਇਸ ਅਚਾਰ ਦੇ ਵਿੱਚ ਪਾ ਦੇਵਾਂਗੇ। ਦੋਸਤੋ, ਇੱਥੇ ਅਗਰ ਤੁਹਾਡੀਆਂ ਸਬਜ਼ੀਆਂ ਸੁੱਕੀਆਂ ਹੋਣਗੀਆਂ ਤਾਂ ਆਪਣਾ ਜੋ ਅਚਾਰ ਹੈ ਜ਼ਿਆਦਾ ਸਮਾਂ ਚੱਲੇਗਾ, ਖਰਾਬ ਨਹੀਂ ਹੋਵੇਗਾ, ਕਿਉਂਕਿ ਇਸ ਦੇ ਵਿੱਚ ਨਮੀ ਬਿਲਕੁਲ ਵੀ ਨਹੀਂ ਹੈ। ਇਸੇ ਤਰ੍ਹਾਂ ਹੀ ਆਪਾਂ ਦੋ ਤੋਂ ਤਿੰਨ ਮਿੰਟ ਇਸ ਨੂੰ ਪਕਾਵਾਂਗੇ ਤੇ ਨਮਕ ਆਪਾਂ ਬਾਅਦ ਦੇ ਵਿੱਚ ਪਾਉਣਾ। ਅਗਰ ਪਹਿਲਾਂ ਪਾਵਾਂਗੇ ਤਾਂ ਥੋੜ੍ਹਾ ਜਿਹਾ ਸਬਜ਼ੀਆਂ ਪਾਣੀ ਛੱਡਣਗੀਆਂ। ਨਮਕ ਆਪਾਂ ਪਾਉਣਾ ਸਬਜ਼ੀਆਂ ਦੇ ਹਿਸਾਬ ਨਾਲ, ਜਿੰਨੀਆਂ ਕੁ ਤੁਹਾਡੇ ਕੋਲ ਸਬਜ਼ੀਆਂ ਨੇ, ਸਬਜ਼ੀਆਂ ਤੁਹਾਡੇ ਕੋਲ ਵੱਧ ਘੱਟ ਹੋ ਸਕਦੀਆਂ ਨੇ। ਇਸ ਨੂੰ ਆਪਾਂ ਹਿਲਾਉਂਦੇ ਹਿਲਾਉਂਦੇ ਬਿਲਕੁਲ ਸਲੋ ਸੇਕ ਤੇ ਦੋ ਤੋਂ ਤਿੰਨ ਮਿੰਟ ਦੇ ਲਈ ਪਕਾਵਾਂਗੇ। ਪੱਕਦੇ ਪੱਕਦੇ ਆਪਣਾ ਅਚਾਰ ਬਿਲਕੁਲ ਤਿਆਰ ਹੋ ਜਾਵੇਗਾ। ਤਾਂ ਆਪਾਂ ਉਸ ਤੋਂ ਬਾਅਦ ਇਸ ਦੇ ਵਿੱਚ ਕੀ ਕਰਨਾ, ਜੋ ਆਪਾਂ ਆਪਣੀ ਚਾਸ਼ਨੀ ਸਿਰਕੇ ਵਾਲੀ ਤੇ ਗੁੜ ਦੀ ਚਾਸ਼ਨੀ ਤਿਆਰ ਕੀਤੀ ਸੀ, ਉਹ ਚਾਸ਼ਨੀ ਨੂੰ ਇਸ ਦੇ ਵਿੱਚ ਪਾ ਦੇਵਾਂਗੇ। ਚਾਸ਼ਨੀ ਪਾਉਣ ਤੋਂ ਬਾਅਦ ਆਪਾਂ ਸਿਰਫ ਤੋਂ ਸਿਰਫ ਇੱਕ ਮਿੰਟ ਇਸ ਨੂੰ ਹੋਰ ਪਕਾਵਾਂਗੇ ਸਲੋ ਸੇਕ ਤੇ ਹੀ। ਇਸ ਤੋਂ ਬਾਅਦ ਆਪਣਾ ਅਚਾਰ ਇਹ ਬਣ ਕੇ ਤਿਆਰ ਹੋ ਜਾਵੇਗਾ। ਦੋਸਤੋ, ਇਸ ਅਚਾਰ ਨੂੰ ਤੁਸੀਂ ਪਰੌਂਠਿਆਂ ਨਾਲ, ਰੋਟੀ ਨਾਲ, ਜਦੋਂ ਵੀ ਮਰਜ਼ੀ ਖਾ ਸਕਦੇ ਹੋ। ਆਪਣਾ ਅਚਾਰ ਬਣ ਕੇ ਬਿਲਕੁਲ ਤਿਆਰ ਹੈ। ਇਸ ਨੂੰ ਤੁਸੀਂ ਕਿਸੇ ਏਅਰ ਟਾਈਟ ਕੰਟੇਨਰ, ਕੱਚ ਦੇ ਬਰਤਮਾਨ ਵਿੱਚ ਹੀ ਪਾ ਕੇ ਰੱਖਿਓ। ਕੱਚ ਦੇ ਬਰਤਮਾਨ ਵਿੱਚ ਕੱਢਣ ਤੋਂ ਬਾਅਦ ਤੁਸੀਂ ਇਸ ਨੂੰ ਇੱਕ ਦਿਨ ਧੁੱਪ ਜ਼ਰੂਰ ਲਵਾ ਲਿਓ। ਧੁੱਪ ਲਵਾਉਣ ਵਾਲਾ ਅਚਾਰ ਤੁਹਾਡਾ ਜਲਦੀ ਬਣ ਜਾਵੇਗਾ। ਅਗਰ ਤੁਸੀਂ ਇਸੇ ਤਰ੍ਹਾਂ ਰਸੋਈ ਦੇ ਵਿੱਚ ਰੱਖ ਦਿੱਤਾ ਤਾਂ ਪੰਜ ਤੋਂ ਛੇ ਦਿਨ ਅਚਾਰ ਬਣਨ ਨੂੰ ਲੱਗ ਜਾਣਗੇ। ਹਾਂਜੀ ਦੋਸਤੋ, ਇਹ ਗਾਜਰ ਗੋਭੀ ਅਤੇ ਸ਼ਲਗਮ ਦੇ ਖੱਟੇ ਮਿੱਠੇ ਅਚਾਰ ਦੀ ਰੈਸਪੀ ਕਿਵੇਂ ਲੱਗੀ, ਪਲੀਜ਼ ਕਮੈਂਟ ਜ਼ਰੂਰ ਕਰਨਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਹੋਰ ਨਵੇਂ-ਨਵੇਂ ਵੀਡੀਓਜ਼ ਦੇਖਣ ਦੇ ਲਈ ਜੁੜੇ ਰਹੋ CAPITAL'S FOOD ਦੇ ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।